ਵੀਡੀਓ ਬਣਾ, ਵੀਡੀਓ ਬਣਾ, ਵੀਡੀਓ।
ਕੋਈ ਕੋਠੇ ਤੇ ਮੈਂ
ਅਸੀਂ ਧੀਆਂ ਭੈਣਾਂ ਵਾਲੇ ਇੱਥੇ ਸਾਨੂੰ ਨਿਬੇੜਾ ਚਾਹੀਦਾ, ਇੱਥੇ ਇਹ ਕੰਮ ਵੀ ਸਾਨੂੰ ਨਿਬੇੜਾ ਚਾਹੀਦਾ ਇੱਥੇ ਬਸ।
ਲੰਘ ਲੰਘ ਲੰਘ।
ਹੈਗਾ ਹੀ ਸਰਦਾਰ ਮੁੰਡਾ, ਉਹ ਬੰਦੇ ਆ ਕੇ ਲੜਾਈ ਝਗੜਾ ਹੋਇਆ ਵਾ। ਅੱਛਾ, ਦੇ ਮਹੱਲੇ ਦੇ ਮੁੰਡੇ ਉਹਦੀ ਪੱਗ ਲਾਹ ਕੇ ਲੈ ਗਏ ਆ ਸਰਦਾਰ ਮੁੰਡੇ ਦੀ। ਹਾਂਜੀ, ਦਸਤਾਰ ਲਾਹ ਕੇ ਤੇ ਲੈ ਗਏ ਆ। ਕਹਿੰਦੇ ਜੇ ਉਹੀ ਤਾਂ ਹੀ ਉਹ
ਕਿਹੜਾ ਹੈ ਮੁੰਡਾ? ਮਰਾਸੀਆਂ ਦਾ ਮੁੰਡਾ ਕਹਿੰਦੇ। ਲਾਓ ਉਹਨੂੰ ਪਹਿਲਾਂ, ਫਿਰ ਅਸੀਂ ਬਚਨ ਫਿਰ ਕਰਾਂਗੇ ਭਾਈ।
ਪੱਗ ਲਾਹ ਕੇ ਤੇ ਲੈ ਗਏ ਆ।
ਪੁੱਛਾਂਗੇ ਨਾ ਇਹਨਾਂ ਤੋਂ ਕਿਸ ਤਰ੍ਹਾਂ ਲੱਥੀ, ਕੀ ਹਿਸਾਬ ਕਿਤਾਬ ਹੈ, ਕੀ ਗੱਲ ਹੋਈ।
ਹੋਰ ਲਾ ਲਓ 2 ਮਿੰਟ ਆਪ।
ਹੌਸਲੀ ਕਰਨਾ।
ਬਸ ਆ ਮੈਂ ਥੋੜਾ ਜਿਹਾ ਕਰਦਾ ਮੈਂ ਵਿਚਾਰਿਆਂ ਦੇ ਹੱਥ।
ਕੋਈ ਗੱਲ ਨਹੀਂ, ਵੇਖ ਕੇ ਰਹੋ ਵਾਹਿਗੁਰੂ।
ਆ ਬਾਬਾ ਲਾਈ ਲਓ ਸਾਰਿਆਂ ਦੇ ਸ਼ੋਰ ਕਰ।
ਬੇਅਦਬੀਆਂ ਕਿ ਧੌਣਾ ਲਾਓ ਜੀ, ਮੁੜ ਕੇ ਨਿਹੰਗ ਸਿੰਘਾਂ ਨੂੰ ਗਲਤ ਕਹਿੰਦੇ ਆ। ਕਿਉਂ ਹੋਈ ਹੈ ਵੀ ਫੇਰ ਥੋੜੀ ਇਹਨਾਂ ਦਸਤਾਰਾਂ ਨੂੰ ਦਸਤਾਰਾਂ ਖੇੜਿਆ ਗਈ।
ਮੇਰਾ ਕਵਲਜੀਤ ਕੌਰ।
ਕੀ ਗੱਲ ਹੋਈ ਭੈਣ ਜੀ?
ਭਾਜੀ, ਮੇਰੇ ਪਹਿਲਾਂ ਨਾ ਆਦਮੀ ਲੜ ਕੇ ਗਏ ਆ ਤੇ ਉਹ ਚਲ ਗਏ ਆ ਦਰਖਾਸਤ ਦਿਖਾਉਣ। ਮੈਂ ਇਕੱਲੀ ਘਰ ਸਾਂ, ਮੇਰੀ ਬੇਟੀ ਘਰ ਸੀ। ਸਾਡੇ ਮਾਵਾਂ ਧੀਆਂ ਦੇ ਗਲ ਪੈ ਗਏ ਆਣ ਕੇ। ਮੇਰੇ ਚਪੇੜਾਂ ਵੀ ਮਾਰ ਗਏ, ਮੇਰੇ ਹੱਥੀਂ ਵੀ ਪਏ, ਮੇਰੇ ਆਹ ਸਾਰੀ ਚੀਜ਼ਾਂ, ਮੇਰੀਆਂ ਬਾਹਾਂ ਮਰੋੜੀਆਂ। ਤਿੰਨ ਚਾਰ ਮੁੰਡੇ ਸੀ ਜਿਹੜੇ, ਕੱਪੜੇ ਵੀ ਮੇਰੇ ਪਾੜੇ ਆ।
ਉਹਨਾਂ ਦਾ ਨਾਮ ਪਤਾ ਵਾ?
ਹਾਂਜੀ, ਇੱਕ ਨਾਂ ਲੱਕੀ ਆ ਤੇ ਇੱਕ ਨਾਂ ਸੰਜੇ ਜੋ, ਤੇ ਬਾਕੀ ਮੁੰਡਿਆਂ ਦਾ ਨਹੀਂ ਮੈਨੂੰ ਪਤਾ ਕਿਉਂਕਿ ਮੈਨੂੰ ਮੇਰੇ ਤਿੰਨ ਜਾਣੇ ਸੀ।
ਤਿੰਨ ਜਾਣੇ ਸੀ। ਇੱਕ ਦਾ ਨਾਂ ਕੀ, ਇੱਕ ਹੋਰ ਸੀ।
ਹਾਂਜੀ।
ਸੁਭਾਸ਼।
ਕਿਹੜਾ ਇਲਾਕਾ ਕਿਹੜਾ ਜੀ?
ਇਹ ਰਸੂਲਪੁਰ ਕਲਰ।
ਤੇ ਪੁਲਿਸ ਨੂੰ ਕੋਈ ਤੁਸੀਂ ਦਰਖਾਸਤ ਦਿੱਤੀ?
ਪੁਲਿਸ ਨੂੰ ਦਰਖਾਸਤ ਦਿੱਤੀ ਆ, ਉਹ ਕਾਰਵਾਈ ਕਰਨ ਨਹੀਂ ਡਏ ਆਣ ਕੇ।
ਕਿੰਨੇ ਦਿਨ ਹੋ ਗਏ ਜੀ?
ਹੋ ਗਏ ਦੋ ਕੁ ਦਿਨ ਹੋ ਗਏ ਬਸ ਜੇ ਭਾਜੀ।
ਕੀ ਕੋਈ
ਅੱਜ ਤੀਜਾ ਦਿਨ ਹੋ ਗਿਆ ਅੱਜ ਭਾਜੀ।
ਧਮਕੀਆਂ ਵੀ ਦੇ ਰਹੇ ਕੋਈ ਤੁਹਾਨੂੰ?
ਹਾਂਜੀ, ਧਮਕੀਆਂ ਵੀ ਦੇ ਦੇ, ਜਨਾਨੀਆਂ ਗਲ ਪੈਣ ਤੱਕ ਆਈਆਂ ਰਾਤੀ। ਅਸੀਂ ਪਰ ਕੋਈ ਨਹੀਂ, ਚਲੋ ਜਨਾਨੀਆਂ ਨਾਲ ਗੱਲ ਕੀਤੀ। ਸਾਡੀ ਇਹੋ ਹੀ ਬਸ ਬੇਨਤੀ ਆ ਕਿ ਹੁਣ ਪੁਲਿਸ ਕਾਰਵਾਈ ਕਰੇ, ਨਹੀਂ ਤਾਂ ਅਸੀਂ ਉੱਤੋਂ ਤੱਕ ਜਾਵਾਂਗੇ, ਨਾ ਕੋਈ ਕਾਰਵਾਈ ਕਰੋਗੇ ਤੇ।
ਜਨਾਨੀਆਂ ਉਹਨਾਂ ਦੀਆਂ ਗੱਲ ਪੈਣ?
ਹਾਂਜੀ, ਗਲ ਉਹਨਾਂ ਦੇ ਪੈਂਦੀਆਂ ਜਨਾਨੀਆਂ ਦੇ।
ਉਹ ਬਾਵੇ ਕਹਿੰਦਾ ਧੱਕੇ ਮਾਰ।
ਸਾਡੇ ਬੂਹੇ ਨੂੰ ਧੱਕੇ ਵੀ ਮਾਰ ਕੇ ਗਏ ਆ।
ਕਿੰਨੇ ਜਣ, ਕਿੰਨੀਆਂ ਜਨਾਨੀਆਂ ਸੀ
ਜਨਾਨੀਆਂ ਹੈਗੀਆਂ 10 12।
ਇੱਥੇ ਤੁਹਾਡੇ ਪੈ ਗਏ?
ਹਾਂਜੀ।
ਤੇ ਕੋਈ ਉਹਨਾਂ ਨੇ ਧਮਕੀਆਂ ਲਾਈਆਂ?
ਧਮਕੀਆਂ ਬਸ ਇਹੋ ਹੀ ਆ ਵੀ ਉਹਨਾਂ ਨੂੰ ਇਹ ਵੀ ਬੰਦੇ ਗਲ ਪੈਣ, ਪਰ ਅਸੀਂ ਇਹ ਕਿਹਾ ਵੀ ਸਾਡੇ ਬੰਦੇ ਨਹੀਂ ਗਾਂਹ ਹੋਏ।
ਕਿਉਂਕਿ ਅਸੀਂ
ਨੇ ਕਾਰਵਾਈ ਕਿਉਂ ਨਹੀਂ ਕੀਤੀ?
ਕਾਰਵਾਈ ਇਹ ਤੇ ਹੁਣ ਭਾਜੀ ਉਹਨਾਂ ਨੂੰ ਵੇਖੋ, ਪੁਲਿਸ ਨੂੰ ਚਾਹੀਦੀ ਨਾ ਕਾਰਵਾਈ। ਜਨਾਨੀ ਦੇ ਗਲ ਪਏ ਅਜੇ ਮੈਂ ਚਲੋ ਮੰਨਦੀ ਹਾਂ, ਮੇਰੇ ਸਾਰੇ ਮਹੱਲੇ ਵਾਲੇ ਮੇਰੇ ਨਾਲ ਆ, ਉਹਨਾਂ ਨੇ ਮੇਰੀ ਇੱਜ਼ਤ ਬਚਾਈ, ਕਿਉਂਕਿ ਇੱਜ਼ਤ ਨੂੰ ਹੱਥ ਪਾ ਲੈਂਦੇ ਮੇਰੀ ਨੂੰ। ਅਜੇ ਮੇਰਾ ਉਹ ਭਰਾ ਸੀ ਜਿਹੜਾ ਨਾਲ, ਉਹ ਮੈਨੂੰ ਜਾਣਦਾ ਵੀ ਨਹੀਂ ਆ, ਉਹਨੇ ਆਣ ਕੇ ਮੇਰੀ ਇੱਜ਼ਤ ਬਚਾਈ ਆ। ਉਹਦੀ ਵੀ ਪੱਗ ਰੋਲੀ ਆ ਨਾਲ। ਹਾਂਜੀ, ਉਹਦਾ ਪਰਨਾ ਲਾਹ ਕੇ ਲੈ ਗਏ। ਉਹਨੂੰ ਕਹਿੰਦੇ ਕਿ ਮੈਂ ਕਿਸੇ ਗੱਲ ਨਾਲ ਹੀ ਪਰਨਾ ਦਵਾਂਗਾ। ਮੇਰੀ ਹੁਣ ਇੱਥੋਂ ਤੱਕ ਸੁਣਵਾਈ ਆ ਕਿ ਉਹ ਵੀਰ ਦੀ ਪੱਗ ਲਾਹੀ ਆ ਨਾ, ਤੇ ਉੱਦਾਂ ਹੀ ਇਹਨਾਂ ਦੀਆਂ ਕੁੜੀਆਂ ਨੂੰ ਜੋ ਵੀ ਕਹਿਣਾ ਬਸ ਤੁਸੀਂ ਕਰੋ ਹੁਣ ਵੀਰ, ਉਹਦਾ ਹੀ ਬਦਲਾ ਲੈਣਾ ਮੇਰੇ ਸਰਦਾਰਾਂ ਵੀਰਾਂ ਨੇ ਉਹਨਾਂ ਨਾਲ।
ਕੀ ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਇਹ ਕਹਿੰਦੀ ਸਿੱਖ ਵੀਰਾਂ ਨੂੰ ਵੀ ਆਪਣੀ ਸਿੱਖੀ ਨੂੰ ਕੋਈ ਨਾ ਹੱਥ ਲਾਉਣ ਦਿਓ, ਅਸੀਂ ਭੈਣਾਂ ਤੁਹਾਡੇ ਨਾਲ ਆ। ਜਿਹੜਾ ਵੀ ਇੱਦਾਂ ਉਰੀ ਪੁਰੀ ਕਰਦਾ ਨਾ ਵੀਰ ਸਰਦਾਰਾਂ ਨਾਲ ਕੋਈ ਵੀ ਹੋਵੇ, ਬਸ ਅਸੀਂ ਭੈਣਾਂ ਵੀ ਤੁਹਾਡੇ ਨਾਲ ਆ ਤੇ ਵੀਰ ਵੀ ਨਾਲ ਰਲਣ ਸਾਡੇ ਸਰਦਾਰ ਸਾਰੇ। ਆਪਾਂ ਇੱਥੇ ਸਿੱਖ ਕੌਮ ਦੀ ਕਿਸੇ ਨੂੰ ਕੌਣ ਜੁਰਤ ਕਰਨ ਆਣ ਕੇ ਇੱਥੇ ਮਰਾਸੀ ਭਈਏ ਸਾਡੇ ਆਣ ਕੇ ਤੇ ਇੱਥੇ ਸਾਡੇ ਮਹੱਲੇ 'ਚ ਆਣ ਕੇ ਸਾਡੇ ਹੱਥੀਂ ਪੈਣ, ਸਾਡੀ ਬੇਇੱਜ਼ਤੀ ਕਰਦੇ, ਸਾਡੇ ਘਰਾਂ 'ਚ ਆਣ ਕੇ ਸਾਡੇ ਨਾਲ ਗਲਤ ਕੰਮ ਕਰ ਜਾਣ। ਇਹ ਤੇ ਕਿਸੇ ਦੀ ਹਿੰਮਤ ਨਹੀਂ ਹੋਣੀ ਚਾਹੀਦੀ ਇੱਥੇ ਆਉਣ ਦੀ।
ਬਲਜਿੰਦਰ ਸਿੰਘ ਜੀ।
ਕੀ ਕਿਹੜਾ ਇਲਾਕਾ ਜੀ?
ਰਸੂਲਪੁਰਾ ਕਲਰ।
ਕੀ ਗੱਲ ਹੋਈ ਜੀ?
ਗੱਲ ਭਾਈ ਇਹ ਹੋਈ ਵੀ ਮੈਂ ਕੰਮ ਤੋਂ ਆਇਆ ਸੀ ਸਵੇਰੇ, ਮੈਂ ਅਜੇ ਬੈਠਾ ਹੀ ਹਾਂ ਤੇ ਉਹਨੇ ਕਿਤੇ ਮੁੰਡਿਆਂ ਨੇ ਸ਼ਰਾਬ ਪੀਤੀ ਸੀ, ਮੁੰਡਿਆਂ ਨੇ ਸ਼ਰਾਬ ਪੀਤੀ ਸੀ, ਉਹ ਆਏ ਤੇ ਜਨਾਨੀ ਨੂੰ ਆਣ ਕੇ ਤੰਗ ਕਰਦੇ ਇੱਥੇ। ਤੇ ਮੈਂ ਇਹੋ ਕਿਹਾ ਬਸ ਵੀ ਗਾਲਾਂ ਨਾ ਇੱਥੋਂ ਕੱਢੇ, ਗਲੀ ਮਹੱਲਾ ਹੈਗਾ ਵਾ, ਤੇ ਜੇ ਗਾਲਾਂ ਕੱਢਣੀਆਂ ਗਾਂਹ ਪਿਛਾਂਹ ਹੋ ਜਾਓ। ਉਹਨੇ ਕੜਾ ਲਾਇਆ ਤੇ ਮੇਰੇ ਸਿਰ 'ਚ ਮਾਰਨ ਲੱਗ ਪਿਆ।
ਕੌਣ ਸੀ?
ਇਹ ਲੱਕੀ ਦਾ ਭਰਾ ਸੰਜੇ ਤੇ ਲੱਕੀ।
ਕਿੱਥੇ ਰਹਿੰਦੇ ਹੋ?
ਇੱਥੇ ਰਹਿੰਦੇ ਆ, ਉਹ ਪਰਲੀ ਸਾਈਡ ਤੇ ਰਹਿੰਦੇ, ਮਾਂ ਵਾਲੇ ਬੰਨੇ।
ਫਿਰ ਕੀ ਹੋਇਆ ਜਦੋਂ ਲੇਡੀਜ਼ ਤੇ ਗਲ ਪਏ?
ਹਾਂਜੀ, ਫਿਰ ਮੈਂ ਤੇ ਚਲ ਗਿਆ ਦਰਖਾਸਤ ਲਿਖਾਉਣ। ਮਗਰੋਂ ਆਏ 15-20 ਜਣੇ, ਇਹ ਮੇਰੇ ਘਰਾਂ ਦੇ ਨੇ ਵੱਟੇ ਵੁੱਟੇ ਮਾਰੇ। ਜਨਾਨੀ ਦੀ ਚਪੇੜਾਂ ਮਾਰੀਆਂ। ਮੇਰੀ LCD ਸੀ, ਉਹਦਾ ਸ਼ੀਸ਼ਾ ਤੋੜਿਆ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਆਪਣਾ ਪੁਲਿਸ ਨੇ ਕੀ ਥਾਣੇ ਕੰਪਲੇਂਟ ਕੀਤੀ?
ਥਾਣੇ ਭਾਜੀ ਅਸੀਂ ਗਏ ਸੀ, ਅਸੀਂ 3 ਦਿਨ ਜਾਂਦੇ ਰਹੇ, 2 ਦਿਨ, ਉਹ ਸਾਡੀ ਸੁਣਵਾਈ ਨਹੀਂ ਕਰਦੇ ਜੀ।
ਕੀ ਲੱਗਦਾ ਕਿ ਗੈਂਗਵਾਰ ਵਾਂਗੂ ਤੁਹਾਡੇ ਨਾਲ ਉਹ ਗਲ ਪੈਂਦੇ ਆ ਕੇ?
ਉਹ ਗਲ ਪੈਂਦੇ, ਮੈਂ ਇਕੱਲਾ ਘਰ ਜਾਂਦਾ ਕੰਮ ਤੇ, ਉਹ ਆਂਦੇ ਵੀ ਤੂੰ ਜਿੱਥੇ ਕਾਬੂ ਆ ਗਿਆ ਤੈਨੂੰ ਵੱਢ ਦੇਣਾ। ਕੱਲ੍ਹ ਨੂੰ ਮੈਨੂੰ ਕੁਝ ਹੋ ਗਿਆ ਤੇ ਜ਼ਿੰਮੇਵਾਰ ਕੌਣ ਆ?
ਕੀ ਕੀ ਨਾਂ ਕੀ ਉਹਨਾਂ ਦੇ?
ਹਾਂਜੀ।
ਨਾਂ ਕੀ?
ਇੱਕ ਲੱਕੀ ਹੈਗਾ, ਇੱਕ ਸੰਜੇ ਹੈਗਾ, ਨਾਲ ਇਹਨਾਂ ਦੀ ਗੈਂਗ ਹੈਗੀ ਹੈ।
ਉਹ ਪਹਿਲਾਂ ਵੀ ਇਹਨਾਂ ਦੇ ਪਰਚੇ ਪੁਰਚੇ ਜਾਂ
ਪਰਚੇ ਇਹਨਾਂ ਦੇ ਪਹਿਲਾਂ ਵੀ ਹੈਗੇ ਆ।
ਬੜੇ ਪਰਚੇ ਅੱਗੇ
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਆ ਵੀ ਇਹਨਾਂ ਤੇ ਪਰਚਾ ਹੋਏ।
ਮੇਰਾ ਨਾਂ ਹੈ ਬੰਟੀ।
ਕਿਹੜਾ ਇਲਾਕਾ ਜੀ?
ਮੈਂ ਇੱਧਰੋਂ ਕਲਰਾਂ 'ਚ 40 ਕੁ।
ਕੀ ਗੱਲ ਹੋਈ ਜੀ?
ਗੱਲ ਹੋਈ ਵੀ ਉਹ ਜਨਾਨੀ ਦੇ ਗਲ ਡਏ ਸੀ ਪੈਣ, ਮੈਂ ਉੱਧਰੋਂ ਦੁਕਾਨ ਤੋਂ ਡਿਆ ਸੀ ਜੀ ਆਉਣ। ਮੇਰੇ ਕੋਲ ਜਨਾਨੀ ਕੋ ਵੇਖ ਕੇ ਰਿਹਾ ਨਹੀਂ ਗਿਆ। ਮੈਂ ਕਿਹਾ, ਗੁਰੂਆ, ਇਹ ਕੀ ਡੇ ਕਰਨ ਤੁਸੀਂ? ਜਨਾਨੀ ਦੇ ਨਾਲ ਨਾ ਗਲ ਪਾਓ, ਜੇ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਗਲ ਪੈ ਜਾਓ। ਹੈਂ, ਤੇ ਉਹਨਾਂ ਨੇ ਜਨਾਨੀ ਏਡੀ ਖਿੱਚ ਕੇ ਚਪੇੜ ਮਾਰੀ, ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ। ਮੈਂ ਕਿਹਾ ਨਾ ਕਰੋ। ਉਹਨਾਂ ਨੇ ਮੇਰਾ ਪਰਨਾ ਲਾਹ ਤਾ, ਮੇਰੇ ਚਪੇੜਾਂ ਮਾਰੀਆਂ, ਕੜੇ ਮਾਰੇ ਮੇਰੇ। ਤੇ ਹਾਂਜੀ।
ਕੌਣ ਲੋਕ ਸੀ ਉਹ?
ਉਹ ਇੱਕ ਵਿੱਕੀ ਲੱਕੀ ਸੀ, ਇੱਕ ਸੰਜੇ ਸੀ ਇਹ ਤੇ ਇੱਕ ਸੁਭਾਸ਼।
ਕਿਹੜੇ ਇਲਾਕੇ ਤੋਂ?
ਉਹ ਇਹ ਪਰਲੀ ਸਾਈਡ ਤੋਂ ਜੇ ਤੇ ਇੱਕ ਪਲਾਟਾਂ ਦਾ ਜੇ।
ਸ਼ਕਲਾਂ ਉਹਨਾਂ ਦੀਆਂ ਜਾਣਦੇ ਤੁਸੀਂ?
ਹਾਂਜੀ ਜੀ।
ਤੇ ਤੁਸੀਂ ਜਦੋਂ ਉਹਨਾਂ ਨੇ ਤੁਹਾਡੀ ਦਸਤਾਰ ਲਾਈ ਤੇ ਕੀ ਗੱਲਬਾਤ ਹੋਈ ਉਦੋਂ?
ਗੱਲ ਹੋਈ, ਉਹ ਕਹਿੰਦੇ ਵੀ ਜੇ ਹਿੰਮਤ ਹੈਗੀ ਤੇ ਲੈ ਆ ਦਸਤਾਰ, ਪਰ ਬਾਅਦ ਚੋਂ ਆਪੇ ਸ਼ਾਮੀ ਦੇ ਗਏ ਸੀ ਜੇ।
ਤੁਹਾਡੀ ਦਸਤਾਰ ਨਾਲ ਲੈ ਗਏ?
ਹਾਂਜੀ ਜੀ।
ਕੀ ਲੱਗਦਾ ਕਿ ਉਹਨਾਂ ਨੇ ਜਿਹੜੀ ਗੁਰਪੰਥਕ ਦੀ ਸਿੱਖੀ ਨੂੰ ਜਿਹੜਾ ਵਾ ਉਹ ਇੱਕ ਆਂਚ ਆਉਣ ਦੀ ਜਿਹੜੀ ਆਂਚ ਆਈ ਉਹਦੇ?
ਉਹ ਜ਼ਿਆਦੇ ਜਾਣੇ ਸੀ ਤਾਂ ਕਰਕੇ।
ਬੇਅਦਬੀ ਕੀਤੀ?
ਹਾਂਜੀ, ਬੇਅਦਬੀ ਕੀਤੀ ਉਹਨਾਂ, ਉਹ ਜ਼ਿਆਦੇ ਜਾਣੇ ਸੀ ਤੇ ਮੈਂ ਫਿਰ ਇਕੱਲਾ ਸੀ ਜੇ, ਤਾਂ ਕਰਕੇ ਬਾਅਦ ਚੋਂ ਜਦੋਂ ਮਹੱਲਾ ਇਕੱਠਾ ਹੋਇਆ, ਬਾਅਦ ਚੋਂ ਭੱਜ ਗਏ ਸੀ ਜੇ ਜੀ।
ਕੋਈ ਪੁਲਿਸ ਥਾਣੇ ਕੀਤੀ ਕੰਪਲੇਂਟ?
ਹਾਂਜੀ ਜੀ, ਮੇਰੀ ਕੰਪਲੇਨ ਹੋਈ ਆ ਜੀ।
ਕਿਹੜੇ ਥਾਣੇ?
ਥਾਣੇ ਮੋਹਕਮਪੁਰੇ ਥਾਣੇ ਜੀ।
ਕਿੰਨੇ ਦਿਨ ਹੋ ਗਏ?
4 ਦਿਨ ਹੋ ਗਏ ਜੀ, 3 ਕੁ ਦਿਨ।
ਹੁਣ ਤੱਕ ਕਾਰਵਾਈ ਕੋਈ ਕੀਤੀ ਕਿ ਨਹੀਂ?
ਨਹੀਂ, ਉਹਨਾਂ ਨੇ ਕਾਰਵਾਈ ਨਹੀਂ ਕੋਈ ਕੀਤੀ ਜੀ।
ਕਿਹੜੇ ਕਿਹੜੇ ਆਈਓ ਅਫਸਰ ਕੋਲ ਸੀ?
ਇਹ ਸੁਖਵਿੰਦਰ ਸਿੰਘ ਮੁੰਸ਼ੀ ਸੀ ਜੀ।
ਅੱਛਾ।
ਹਾਂਜੀ, ਉਹਨਾਂ ਨੇ ਕੀਤੀ ਹੈ। ਮੈਂ ਰਾਤ ਕੋਈ 9:30 10 ਵਜੇ ਦੇ ਕਰੀਬ ਰਿਪੋਰਟ ਦੇ ਕੇ ਆਇਆ ਹਾਂ।
ਅੱਛਾ,
ਹਾਂ, 7:30 ਵਜੇ ਮੇਰੇ ਗਲ ਪਏ ਜੀ।
ਮੰਗ ਕੀ ਕਰਦੇ ਹੋ ਹੁਣ?
ਮੰਗ ਕਿੰਨਾ ਕਿ ਮੇਰਾ ਇਨਸਾਫ ਹੋਣਾ ਚਾਹੀਦਾ, ਇਹਨਾਂ ਦੇ ਸਜ਼ਾ ਮਿਲਣੀ ਚਾਹੀਦੀ ਆ ਜੀ ਮੇਰੇ ਪਰਨਾ ਖੜਨ ਦੀ।
ਜਿਹੜੀ ਦਸਤਾਰ ਲਾਈ ਆ, ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਮੇਰੇ ਨਾਲ ਖੜੋ, ਮੇਰਾ ਸਾਥ ਦਿਓ, ਇਹਨਾਂ ਨੂੰ ਪਰਚਾ, ਇਹਨਾਂ ਦੀ ਸਜ਼ਾ ਦਿਓ ਦੇਣੇ ਇਹਨਾਂ ਨੂੰ। ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਸਿੱਖ ਨੌਜਵਾਨ ਦੀ ਦਸਤਾਰ ਲਾਈ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜਿਵੇਂ ਕਿ ਅੱਜ ਇਹ ਵੀਰ ਜੋ ਇਹਦਾ ਨਾਂ ਹੈ ਬੰਟੀ ਸਿੰਘ, ਅੱਜ ਇਹਦਾ ਪਰਨਾ ਲੱਥ ਗਿਆ, ਕੱਲ੍ਹ ਨੂੰ ਹੋਰ ਇਸੇ ਤਰ੍ਹਾਂ ਦੇ ਸ਼ਰਾਰਤੀ ਅਨਸਰ ਜੋ ਕਿ ਅੱਜ ਇਸ ਬੰਟੀ ਦਾ ਪਰਨਾ ਲਾਤਾ, ਇੱਦਾਂ ਉਹਨਾਂ ਦਾ ਹੋਰ ਮਤਲਬ ਕਿ ਦਿਲਵਦੀ ਨਾਲ ਹੋਰ ਕਿਸੇ ਦੇ ਹੱਥ ਪਾਉਣਗੇ। ਸੋ ਸਾਰੇ ਜਿੰਨੇ ਵੀ ਵੀਰ ਭਰਾ ਜਿਹੜੇ ਕਿ ਅੰਮ੍ਰਿਤਧਾਰੀ ਸਿੰਘ ਬਣਨਾ ਚਾਹੁੰਦੇ, ਜਿਵੇਂ ਕਿ ਆ ਵੀਰ ਦਾੜਾ ਰੱਖਣ ਡਿਆ ਵਾ, ਕੇਸ ਦੇ ਹੈਗੇ ਆ, ਤੁਸੀਂ ਵੇਖ ਸਕਦੇ ਹੋ। ਜੇ ਅੱਜ ਇਸ ਵੀਰ ਦਾ ਪਰਨਾ ਲੱਥ ਗਿਆ, ਸਮਝ ਲਓ ਕਿ ਸਾਡੇ ਸਿੱਖੀ ਨੂੰ ਮਤਲਬ ਕਿ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਸ਼ਰਾਰਤੀ ਅਨਸਰ ਆ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਖਿਮਾ ਦੇ ਜਾਚਕ ਆਂ, ਦਾਸ ਜਥੇਦਾਰ ਜੁਗਰਾਜ ਸਿੰਘ ਵੱਲਾ ਸਾਹਿਬ ਜੀ ਮੰਡੀ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਸਿੱਖ ਜਥੇਬੰਦੀਆਂ ਵੱਲੋਂ ਕੀ ਕਾਰਵਾਈ ਹੋਏਗੀ ਤੁਹਾਡੇ ਵੱਲੋਂ?
ਅਗਰ ਜੇ ਪੁਲਿਸ ਪ੍ਰਸ਼ਾਸਨ ਇਸ ਕਾਰਵਾਈ ਨੂੰ ਮਤਲਬ ਕਿ ਨਹੀਂ ਪਾਉਂਦੇ ਤਾਂ ਫਿਰ ਆਪਾਂ ਜਥੇਬੰਦੀ ਆਪਾਂ ਉਹਨਾਂ ਦੇ ਕੋਲ ਜਾਵਾਂਗੇ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਜੋ ਕਿ ਸੰਤ ਮਹਾਂਪੁਰਸ਼, ਉਹਨਾਂ ਦੇ ਕੋਲ ਫਿਰ ਇਹ ਸਾਰਾ ਮਤਲਬ ਕਿ ਪ੍ਰੋਸੈਸ ਰੱਖਿਆ ਜਾਏਗਾ।
ਫੌਜੋ ਕੌਣ ਫੋਨ ਕਰਦਾ ਜੀ? ਵਾਹਿਗੁਰੂ। ਨਿਮਰਤਾ ਸਾਹਿਬ ਬੇਨਤੀ
ਸੋ ਫਿਰ ਉਹ ਆਪਣੀ ਕਾਰਵਾਈ ਆਪੇ ਆਪਣੇ ਤਰੀਕੇ ਨਾਲ ਕਰਨਗੇ।
ਕਰਨ।
ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਉਹ ਬਾਬਾ ਮੇਜਰ ਸਿੰਘ ਜੀ ਆ, ਉਹਨਾਂ ਕੋਲ ਰੱਖਾਂਗੇ, ਅਗਰਵਾਈਜ਼ ਜੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਕਾਰਵਾਈ ਨਾ ਪਾਈ ਤਾਂ।
ਹਾਂਜੀ, ਮੇਰਾ ਨਾਮ ਹਰਪ੍ਰੀਤ ਕੌਰ।
ਕਿਹੜਾ ਇਲਾਕਾ ਜੀ?
ਹਾਂਜੀ, ਰਸੂਲਪੁਰ ਕਲਰ।
ਕੀ ਗੱਲ ਹੋਈ ਜੀ?
ਹਾਂਜੀ ਭਾਜੀ, ਇੱਥੇ ਜਦੋਂ ਮਰਜ਼ੀ ਭਾਵੇਂ ਮੁੰਡੇ ਚੌਂਕ ਤੋਂ ਲਾ ਕੇ ਇੱਥੇ ਲਾ ਕੇ ਨਾ ਮੁਸ਼ਟੰਡਰੀਆਂ ਕਰਦੇ ਆ, ਸਾਡੀਆਂ ਧੀਆਂ ਭੈਣਾਂ ਬਾਹਰ ਖਲੋਂਦੀਆਂ, ਜਦੋਂ ਜਾਂਦੇ ਕਦੀ ਆਉਣ ਕਦੀ ਆਉਣ, ਗੰਦ ਬਕਦੇ ਬਹੁਤ ਜ਼ਿਆਦਾ ਹੈਂ। ਜੇ ਅਸੀਂ ਡੱਕਿਆ ਗਾੜੀਆਂ ਤੇ ਸਾਡੇ ਗਲ ਪੈਣ ਡੈ ਪਏ ਆ, ਤੇ ਜਾ ਕੇ ਮੈਂ ਮੇਰੇ ਗਲ ਪਏ ਤੇ ਬਾਅਦ 'ਚ ਮੇਰੇ ਦੇਰ ਨੇ ਡੱਕਿਆ ਗਾੜੀਆਂ, ਉਹਦੇ ਗਲ ਗਾੜੀ ਪੈਣ ਡੈ ਪਏ ਆ। ਤੇ ਗਾੜੀਆਂ ਜੇ ਅਸੀਂ ਪੁਲਿਸ ਤੇ ਗਏ ਆ ਤੇ ਮਗਰੋਂ ਆਣ ਕੇ ਉਹਦੀ ਘਰ ਦੀ ਦੇ ਆਣ ਕੇ ਹੱਥੀਂ ਪੈ ਗਏ, ਆਣ ਕੇ ਉਹਦੇ ਚਪੇੜਾਂ ਚਪੂੜਾਂ ਮਾਰੀਆਂ। ਫਿਰ ਮੇਰੇ ਘਰ ਵਾਲੇ ਨੇ ਡੱਕਿਆ, ਫਿਰ ਉਹਦੀ ਲੱਤ ਤੇ ਵੀ ਡਾਂਗ ਡੂੰਗ ਮਾਰੀ ਆ। ਸਿਰਫ ਸਾਡਾ ਇਹੋ ਹੀ ਆ ਵੀ ਇੱਥੋਂ ਜਿਹੜੀ ਆ ਮਸਟੰਡਾ ਗੜੀ ਆ, ਇਹ ਇੱਥੋਂ ਖਤਮ ਹੋ ਜਾਵੇ, ਇੱਥੋਂ ਢਾਉਣਾ ਚਾਹੀਦੇ ਆ ਜਿਹੜੇ ਸਾਡੇ ਚੌਂਕ 'ਚ ਮੁੰਡੇ ਨਿਕਲਾਂ 'ਚ ਗੰਦ ਕਰਨ।
ਸਾਡੇ ਵੀਰ ਜੀ ਵੀ ਇਹਨਾਂ ਨੇ ਪੱਗ ਰੋਲੀ ਆ ਵੀਰ ਜੀ, ਉਹਦਾ ਵੀ ਕੁਝ ਕਰੋ।
ਹਾਂਜੀ, ਉਹਦਾ ਵੀ ਹੱਲ ਹੋਣਾ ਚਾਹੀਦਾ ਤੇ ਇੱਕ ਇੱਥੋਂ ਨਸ਼ਾ ਬੰਦ ਹੋਣਾ ਚਾਹੀਦਾ ਬਸ। ਇਹ ਨਹੀਂ ਪੁਲਿਸ ਵਾਲੇ ਸੁਣਦੇ ਵੀ ਇਹ। ਹਾਂਜੀ।
ਤੁਸੀਂ ਇਹ ਦੱਸੋ ਵੀ ਜਿਹੜੇ ਮੁੰਡੇ ਸੀ ਉਹ ਕੌਣ ਸੀਗੇ?
ਇਹ ਮਰਾਸੀ ਜੋ ਇੱਕ, ਹਾਂਜੀ, ਇੱਕ ਸੰਜੇ ਜੋ, ਇੱਕ ਉਹਦਾ ਭਰਾ ਕੀ ਨਾਂ ਲੱਕੀ ਜੋ, ਤੇ ਇੱਕ ਮੁੰਡਾ ਹੋਰ ਜੋ ਕਿੰਨੇ ਕੁ, ਸੁਭਾਸ਼, ਤਿੰਨ ਮੁੰਡੇ ਜੋ ਇਹ।
ਕੋਈ ਨਾ।
ਫੇਰ ਰਾਤੀ ਆਣ ਕੇ ਉਹਨਾਂ ਦੀਆਂ ਜਨਾਨੀਆਂ, ਅਸੀਂ ਕੋਈ ਗੱਲਬਾਤ ਨਹੀਂ ਪਰਸੋਂ ਦੀ ਕੀਤੀ, ਰਾਤੀ ਆਣ ਕੇ ਫੇਰ ਉਹਨਾਂ ਨੇ ਇੱਥੇ ਰੌਲਾ ਪਾਇਆ, ਸਾਡੇ ਆਣ ਕੇ ਬੂਹਿਆਂ ਨੂੰ ਫੇਰ ਲੱਤਾਂ ਮਾਰੀਆਂ, ਸਾਡੇ ਗੇਟ ਭੰਨੇ। ਰਾਤੀ ਫੇਰ ਆਣ ਗਾੜੀਆਂ ਹੱਥੀਂ ਪੈਣ ਆਉਂਦੀਆਂ, ਫੇਰ ਰਾਤੀ ਫੇਰ ਪਈਆਂ ਸਾਡੇ ਹੱਥੀਂ ਆਣ ਕੇ ਜਨਾਨੀਆਂ।
ਪੁਲਿਸ ਨੇ ਕਿੰਨੇ ਦਿਨ ਹੋ ਗਏ ਹੁਣ ਤੱਕ ਕਾਰਵਾਈ?
ਪੁਲਿਸ ਵਾਲੇ ਨੇ ਐਤਵਾਰ ਦੀ ਸਾਡੀ ਨਹੀਂ ਸੁਣੀ ਵੀ, ਅਸੀਂ ਇਸ ਵਾਰ ਦਾ ਪਰਚਾ ਦਿੱਤਾ, ਨਹੀਂ ਸੁਣੀ ਸਾਡੀ ਪੁਲਿਸ ਵਾਲਿਆਂ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਸਾਡਾ ਨਿਬੇੜਾ ਕਰੋ, ਇਹਨਾਂ ਨੂੰ ਸਜ਼ਾ ਹੋਣ ਜੋ ਦੇਣੀ ਚਾਹੁੰਦੇ ਮਾਂ ਦੇਣੀ ਪੁਲਿਸ ਵਾਲੇ, ਉਹ ਦੇਣ ਇਹਨੂੰ ਸਜ਼ਾ। ਇੱਥੇ ਗੰਦ ਹਟੇ ਵੀ ਪਰਚਾ ਹੀ ਇਹਨਾਂ ਤੇ ਕਰਨਾ।
ਇਹਨਾਂ ਨੇ ਪਰਚਾ ਹੀ ਕਰਨਾ ਵੀ ਕਿਸੇ ਦੇ ਕਿੱਦਾਂ ਧੀ ਭੈਣ ਤੇ ਹੱਥ ਪਾਈਦਾ ਵਾ।
ਜਿਹੜਾ ਕਲਰਾਂ 'ਚ ਝਗੜਾ ਹੋਇਆ, ਕੀ ਉੱਤੇ ਕਾਰਵਾਈ ਕੀ ਕਰਦੇ?
ਕਾਰਵਾਈ ਜੀ, ਉੱਥੇ ਝਗੜਾ ਹੋਇਆ, ਕਵਲਜੀਤ ਕੌਰ ਨੇ ਦਿੱਤੀ ਹੈ ਕੰਪਲੇਂਟ ਵੀ ਲੱਕੀ ਦੇ ਤੇ ਸੰਜੇ ਦੇ ਆਣ ਕੇ ਸਾਡੇ ਮਤਲਬ ਉਹਨਾਂ ਦੇ ਗਲ ਗੁਲ ਪਏ ਆਣ ਕੇ। ਉਹਨਾਂ ਨੇ ਕੰਪਲੇਂਟ ਕੀਤੀ ਹੈ, ਵੈਰੀਫਾਈ ਕਰ ਰਹੇ ਹਾਂ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਕ ਲੜਕੇ ਦੀ ਦਸਤਾਰ ਵੀ ਲੱਥੀ ਜੇ, ਉੱਤੇ ਕੋਈ ਕੀਤੀ ਹਾਲੇ ਤੱਕ ਕੋਈ ਵੈਰੀਫਾਈ?
ਹਾਂ, ਉਹਦੀ ਵੀ ਨਾਲ ਹੀ ਚੱਲਣ ਦੀ ਤਫਤੀਸ਼ ਚੱਲਣ ਦੀ ਉਹਨਾਂ ਦੀ ਵੀ, ਜੋ ਵੀ ਤਾਂ ਹੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
4 ਦਿਨ ਹੋ ਗਏ, ਉਹ ਕਹਿੰਦੇ ਜੀ ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ।
ਨਹੀਂ ਸੁਣਵਾਈ ਕੋਈ ਨਹੀਂ ਭਾਜੀ, ਮੈਂ ਦੋ ਰੇਡ ਕਰਕੇ ਆਇਆ, ਕੱਲ੍ਹ ਵੀ ਜਾ ਗਿਆ, ਪਰਸੋਂ ਵੀ ਜਾ ਗਿਆ, ਪਰਸੋਂ ਮੌਕੇ 'ਤੇ ਵੀ ਗਿਆ ਸੀ। ਫਿਰ ਉਹਨਾਂ ਨੇ ਰਾਤ ਘਰ ਰੇਡ ਕਰਿਆ, ਕੱਲ੍ਹ ਤੜਕੇ ਫਿਰ ਜਾ ਗਿਆ ਮੈਂ।
ਤੇ ਮੁੰਡੇ ਜਿਹੜੇ ਸੀ ਜਿਨ੍ਹਾਂ ਦੇ ਕੰਪਲੇਂਟ ਕੀਤੀ?
ਉਹ ਆਪਣੇ ਘਰੋਂ ਭੱਜੇ ਅਜੇ, ਉਹ ਜਲਦੀ ਫੜ ਲਾਂਗੇ ਉਹਨਾਂ ਨੂੰ।